ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਮੇਂ-ਸਮੇਂ ਦੇ ਦੌਰਾਨ ਮਹਾਨ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਜਿਵੇਂ ਆਪਾਂ ਚੈਨਲ ਦੀ ਸ਼ੁਰੂਆਤ ਕੀਤੀ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ, ਪਹਿਲੀ ਇੰਟਰਵਿਊ ਮੇਰੀ ਸੀ ਜਿਹੜੀ, ਉਹ ਮਹਾਨ ਸ਼ਖਸੀਅਤ ਤੁਹਾਡੇ ਨਾਲ ਮਿਲਾ ਰਹੇ ਹਾਂ, ਜਿਹੜੇ ਗੁਰਮੀਤ ਸਿੰਘ ਪ੍ਰਜਾਪਤ ਆਜ਼ਾਦ ਕਿਸਾਨ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਜੀ ਨੇ, ਉਹਨਾਂ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਅਹ ਸਾਰੇ ਹੀ ਮਸ਼ਾਲ ਨਿਊਜ਼ ਨੂੰ ਦੇਖ ਰਹੇ ਦਰਸ਼ਕਾਂ ਨੂੰ ਮੈਂ ਸਤਿ ਸ੍ਰੀ ਅਕਾਲ, ਜੈ ਜਵਾਨ, ਜੈ ਕਿਸਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਨੂੰ ਯਾਦ ਹੀ ਹੋਣਾ ਕਿ ਆਪਾਂ ਜਦੋਂ ਸ- ਪਹਿਲਾਂ ਆਪਾਂ ਸੰਸਥਾ ਦੇ ਵਿੱਚ ਜੁੜੇ ਸੀਗੇ, ਤੁਸੀਂ ਬੜੀ ਸਾਡੀ ਸਪੋਰਟ ਕੀਤੀ ਸੰਸਥਾ ਦੇ ਵਿੱਚ। ਆਪਾਂ ਇਤਿਹਾਸਿਕ ਕੰਮ ਕਰਦੇ, ਸਮਾਜ ਸੇਵੀ, ਤੁਸੀਂ ਹਮੇਸ਼ਾ ਸਾਡੀ ਸਪੋਰਟ ਕਰਦੇ ਰਹਿੰਦੇ ਸੀ। ਮੈਂ ਤਿੰਨ ਸਾਲ ਪਹਿਲਾਂ ਆਪਾਂ ਵੈਸੇ ਹੀ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਅਮ, ਪੱਤਰਕਾਰ ਵੀ ਬਣਿਆ ਮੈਂ, ਦੋ ਤਿੰਨ ਅਖਬਾਰਾਂ 'ਚ ਵੀ ਆਪਾਂ ਕੰਮ ਕੀਤਾ। ਮੈਨੂੰ ਨਹੀਂ ਲੱਗਦਾ ਸੀ ਵੀ ਆਪਾਂ ਰੁਜ਼ਗਾਰ ਰੋਟੀ ਦੇ ਕਾਬਲ ਹੋਵਾਂਗੇ। ਪਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਣੇ ਫੋਲੋਅਰ ਚੰਗੇ ਹੋ ਗਏ ਨੇ, ਚੰਗੇ ਸਬਸਕ੍ਰਾਈਬਰ ਹੋ ਗਏ ਨੇ। ਔਰ ਪਹਿਲੀ ਵੀ ਇੰਟਰਵਿਊ ਤੁਹਾਡੇ ਤੋਂ ਸ਼ੁਰੂਆਤ ਕੀਤੀ ਸੀ, ਜਿੱਥੋਂ ਕਾਫੀ ਸਾਰੇ ਆਪਣੇ ਫੋਲੋਅਰਸ ਵਧੇ ਸੀ। ਔਰ ਸਰ, ਆਪਾਂ ਗੱਲ ਕਰੀਏ, ਅੱਜ ਵਿਸ਼ਾ ਹੈਗਾ ਆਪਣਾ ਜੀ ਦੀਵਾਲੀ ਤੇ। ਦੀਵਾਲੀ ਦੇ ਵਿੱਚ ਅਕਸਰ ਦੇਖਦੇ ਹਾਂ ਸਰ, ਜਿਵੇਂ ਬਣਾਉਟੀ ਜਿਹੜੀਆਂ ਮਿਲਾਵਟੀ ਮਠਿਆਈਆਂ ਬਹੁਤ ਚੱਲਦੀਆਂ ਨੇ। ਆਜ਼ਾਦ ਕਿਸਾਨ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਔਰ ਕੀ ਇਸ ਦੇ ਉਪ- ਉਪਰਾਲੇ ਕਰੋਗੇ ਜਿਹੜੇ ਬਣਾਉਟੀ ਬਿਮਾਰ ਚੱਲ ਰਹੀਆਂ ਨੇ ਮਠਿਆਈਆਂ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਇਹ ਮਨੁੱਖੀ ਜਨਮ ਹੈ ਜਿਹੜਾ, ਇਹ ਚੁਰਾਸੀ ਲੱਖ ਜੂਨਾਂ ਭੁਗਤ ਕੇ ਮਿਲਦਾ ਹੈ। ਔਰ ਮਨੁੱਖ ਹੈ ਜਿਹੜਾ ਆਪਣੇ ਜੀਵਨ ਪ੍ਰਤੀ, ਆਪਣੇ ਸਰੀਰ ਪ੍ਰਤੀ ਸੋਚ ਸਮਝ ਸਕਦਾ ਹੈ, ਕਿਉਂਕਿ ਜਿਹੜੇ ਹੋਰ ਪਸ਼ੂ ਪੰਛੀ ਜਾਨਵਰ ਹੈ, ਉਹ ਆਪਣੇ ਸਰੀਰ ਸੰਬੰਧੀ ਕੋਈ ਸੋਚ ਸਮਝ ਨਹੀਂ ਸਕਦੇ। ਇਸੇ ਕਰਕੇ ਉਹ ਕੁਝ ਵੀ ਖਾ ਵੀ ਸਕਦੇ ਆ, ਪੀ ਵੀ ਸਕਦੇ ਆ। ਤਾਂ ਇੱਕ ਮਨੁੱਖ ਹੈ ਜਿਹੜਾ ਆਪਣੇ ਬਾਰੇ ਸੋਚ ਸਕਦਾ, ਆਪਣੀ ਜ਼ਿੰਦਗੀ ਬਾਰੇ ਸੋਚ ਸਕਦਾ। ਤਾਂ ਪਹਿਲਾਂ ਤਾਂ ਖੁਦ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ ਵੀ ਅਸੀਂ ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ। ਤੇ ਅਕਸਰ ਅਹ, ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਆਮ ਹੀ ਕੋਲਡ ਡਰਿੰਕ, ਫਾਸਟ ਫੂਡ ਸਾਡੇ ਬੱਚੇ ਖਾਂਦੇ ਆ। ਉਹਦੇ ਨਾਲ ਕਾਫੀ ਸਾਰੀਆਂ ਬਿਮਾਰੀਆਂ, ਮੇਨ ਬਿਮਾਰੀ ਜਿਹੜੀ ਮੋਟਾਪਾ, ਮੋਟਾਪੇ ਤੋਂ ਸ਼ੂਗਰ, ਸ਼ੂਗਰ ਤੋਂ ਨਿਗਾਹ ਕਮਜ਼ੋਰ ਹੋਣੀ ਜਾਂ ਹੋਰ ਬਿਮਾਰੀਆਂ ਜਿਹੜੀਆਂ ਉਹ ਲੱਗਦੀਆਂ। ਤਾਂ ਮਿਲਾਵਟੀ ਮਠਿਆਈ ਵੀ ਜਿਹੜੀ ਹੈ, ਉਹ ਵੀ ਇਹਦੇ ਵਿੱਚ ਇੱਕ ਅਹਿਮ ਹਿੱਸਾ ਪਾਉਂਦੀ ਹੈ, ਜਿਹੜੀ ਕਿ ਸਾਡੇ ਅਹ, ਸਿਹਤ ਨਾਲ ਖਿਲਵਾੜ ਕਰਦੀ ਹੈ। ਤਾਂ ਆਪਾਂ ਕਿਉਂ ਨਾ ਸੁਚੇਤ ਹੋਈਏ ਪਹਿਲਾਂ ਆਪ ਵੀ ਚੰਗੀਆਂ ਚੀਜ਼ਾਂ ਖਾਈਏ। ਕੋਈ ਜ਼ਰੂਰੀ ਨਹੀਂ ਵੀ ਆਪਾਂ ਮਲਾ- ਮਠਿਆਈ ਹੀ ਖਾਣੀ ਹੈ ਦੀਵਾਲੀ ਤੇ, ਤਾਂ ਮਠਿਆਈ ਥਾਂ ਤੇ ਆਪਾਂ ਸੁੱਕੇ ਮੇਵੇ ਵੀ ਖਾ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ ਕਿਲੋ ਮਠਿਆਈ ਲੈਣੀ, ਉਹਦੇ ਥਾਂ ਤੇ ਅੱਧਾ ਕਿਲੋ ਮੇਵੇ ਲੈ ਲਈਏ, ਤਾਂ ਉਹਦੇ ਨਾਲ ਜਿਹੜੀ ਸਾਡੀ ਜ਼ਿੰਦਗੀ ਵੀ ਉਹ ਸਹੀ ਅਹ, ਬਣ ਸਕਦੀ ਹੈ। ਤੇ ਦੂਜੀ ਜਿਹੜੀ ਤੁਸੀਂ ਗੱਲ ਕੀਤੀ, ਜਿਹੜਾ ਮਿਲਾਵਟੀ ਮਠਿਆਈ ਬਣ ਰਹੀ ਆ, ਉਹਦਾ ਕੀ ਕੀਤਾ ਜਾਵੇ, ਤਾਂ ਉਹਦੇ ਵਾਸਤੇ ਸਰਕਾਰ ਵੱਲੋਂ ਇੱਕ ਫੂਡ ਸੇਫਟੀ ਵਿਭਾਗ ਜਿਹੜਾ ਉਹ ਸਥਾਪਿਤ ਕੀਤਾ ਗਿਆ ਹੈ।
ਪਰ ਫੂਡ ਸੇਫਟੀ ਵਿਭਾਗ ਹਮੇਸ਼ਾ ਹੀ ਕੁੰਭਕਰਨ ਤੋਂ ਵੀ ਜਿਹੜਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਸੁੱਤਾ ਰਹਿੰਦਾ ਹੈ, ਤੇ ਜਾਂ ਉਹ ਉਹਦਾ ਵੀ ਕੋਈ ਹਿੱਸਾ ਪੱਤੀ ਰੱਖਿਆ ਹੁੰਦਾ ਹੈ। ਇਸ ਕਰਕੇ ਉਹ ਜਿਹੜਾ ਅਸੀਂ ਨਹੀਂ ਕਦੇ ਦੇਖਿਆ ਵੀ ਕਿਤੇ ਉਹ ਮਠਿਆਈ ਦੀਆਂ ਦੁਕਾਨਾਂ ਚੈੱਕ ਕਰਦਾ ਹੋਵੇ। ਹਾਂ, ਦੀਵਾਲੀ ਤੋਂ ਬਾਅਦ ਉਹਨਾਂ ਨੂੰ ਮਠਿਆਈ ਦੀਆਂ ਦੁਕਾਨਾਂ ਤੇ, ਹਲਵਾਈਆਂ ਦੁਕਾਨਾਂ ਤੇ ਜਾਂਦੇ ਫਿਰਦਾ ਦੇਖਿਆ ਹੈ। ਹੋ ਸਕਦਾ ਉਹ ਆਪਦਾ ਕੋਈ ਦਸਵੰਧ ਲੈਣ ਜਾਂਦੇ ਹੋਣ ਜਾਂ ਆਪਦਾ ਹਿੱਸਾ ਲੈਣ ਜਾਂਦੇ ਹੋਣ। ਤਾਂ ਅਸੀਂ ਇਹਦੇ ਸੰਬੰਧ ਵਿੱਚ ਐਸਡੀਐਮ ਸਾਹਿਬ ਨੂੰ, ਅਬੋਹਰ ਨੂੰ ਇੱਕ ਮੰਗ ਪੱਤਰ ਦੇਵਾਂਗੇ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਵੀ ਆਪਦਾ ਜਿਹੜਾ ਵਿਭਾਗ ਹੈ ਇਹਨੂੰ ਸੁਚੇਤ ਕਰੋ, ਲੋਕਾਂ ਦੇ ਵਿੱਚ ਜਾਣ, ਉਹ ਦੁਕਾਨਾਂ ਦੇ ਜੋ ਵੀ ਉਹਨਾਂ ਦੇ ਮਾਪਦੰਡ ਬਣਦੇ ਹੈ ਉਹ ਉਹਨਾਂ ਤੇ ਲਾਗੂ ਕੀਤੇ ਜਾਣ।
ਹਾਂਜੀ ਸਰ, ਦੀਵਾਲੀ ਤੇ ਅਕਸਰ ਹੀ ਦੇਖਿਆ ਕਿਤੇ ਨਾ ਕਿਤੇ ਪਟਾਕਿਆਂ ਨੂੰ ਲੈ ਕੇ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਅੱਜ ਹੀ ਅਖਬਾਰ ਦੇ ਵਿੱਚ ਆਇਆ, ਯੂਪੀ ਦੇ ਵਿੱਚ ਬਲਾਸਟ ਹੋਇਆ ਟਰੱਕ ਦੀ ਚਿੰਗਾੜੀ ਨਾਲ, ਪਟਾਕਿਆਂ ਦੀ ਚਿੰਗਾੜੀ ਨਾਲ। ਔਰ ਅਕਸਰ ਹੀ ਪਟਾਕਿਆਂ ਦੀ ਫੈਕਟਰੀਆਂ ਦੇ ਵਿੱਚ ਬੱਚੇ ਜਦੋਂ ਚਲਾਉਂਦੇ ਆ, ਘਟਨਾ ਹੋ ਜਾਂਦੀ, ਕਿਸੇ ਦੀ ਅੱਖ ਤੇ ਚੱਲ ਗਿਆ ਜਾਂ ਹੱਥ ਤੇ ਚੱਲ ਗਿਆ, ਕਿਤੇ ਨਾ ਕਿਤੇ ਕੁਛ ਨਾ ਕੁਛ ਹਰ ਦੀਵਾਲੀ ਤੇ ਆਪਾਂ ਨੂੰ ਮਿਲਦਾ ਦੇਖਣ ਨੂੰ। ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਪਟਾਕਿਆਂ ਸੰਬੰਧੀ?
ਦੇਖੋ ਜੀ, ਦੀਵਾਲੀ ਦਾ ਜਿਹੜਾ ਤਿਉਹਾਰ ਹੈ ਇਹ ਸਾਰੇ ਹੀ ਧਰਮਾਂ ਦਾ ਸਾਂਝਾ, ਸਾਂਝੀਵਾਲਤਾ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ। ਸਿੱਖਾਂ ਦੇ ਵਿੱਚ ਇਹਦੀ ਮਹੱਤਤਾ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਕੇ ਲਿਆਏ ਤਾਂ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਹੈ ਦੀਪਮਾਲਾ ਕੀਤੀ ਗਈ, ਨਾ ਕਿ ਪਟਾਕੇ ਚਲਾਏ ਗਏ। ਇਸੇ ਤਰ੍ਹਾਂ ਜਿਹੜਾ ਹਿੰਦੂ ਧਰਮ ਦੀ ਮਾਨਤਾ ਹੈ ਜਾਂ ਆਪਾਂ ਕਹੀਏ ਸਨਾਤਨ ਧਰਮ ਦੀ ਮਾਨਤਾ ਹੈ, ਤਾਂ ਉਹ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਤੇ ਰਾਵਣ ਤੇ ਸ਼੍ਰੀਲੰਕਾ ਤੇ ਫਤਿਹ ਫਤਿਹ ਪ੍ਰਾਪਤ ਕਰਕੇ ਸ਼੍ਰੀ ਰਾਮਚੰਦਰ ਜੀ ਆਪਣੀ ਸੈਨਾ ਦੇ ਨਾਲ ਅਯੋਧਿਆ ਦੇ ਵਾਪਸੀ ਉਹਨਾਂ ਨੇ ਕੀਤੀ, ਤਾਂ ਉਦੋਂ ਵੀ ਦੀਪਮਾਲਾ ਕੀਤੀ ਗਈ, ਨਾ ਕਿ ਪਟਾਕੇ ਚਲਾ ਕੇ ਕੋਈ ਖੁਸ਼ੀ ਜ਼ਾਹਰ ਕੀਤੀ ਗਈ।
ਬਿਲਕੁਲ।
ਤਾਂ ਸਾਨੂੰ ਇਤਿਹਾਸ ਤੋਂ ਸਿੱਖਿਆ ਲੈਂਦਿਆਂ ਅਹ ਦੀਵਾਲੀ ਦੀ ਜਿਹੜਾ ਪਰਵ ਹੈ, ਤਿਉਹਾਰ ਹੈ, ਉਹ ਤੇ ਦੀਪਮਾਲਾ ਕਰਨੀ ਚਾਹੀਦੀ ਹੈ, ਨਾ ਕਿ ਬਰੂਦ ਦੇ ਨਾਲ ਸਾਨੂੰ ਪਟਾਕਿਆਂ ਦੇ ਨਾਲ ਪ੍ਰਦੂਸ਼ਣ ਫੈਲਾਉਣਾ ਚਾਹੀਦਾ ਹੈ। ਦੀਪਮਾਲਾ ਤਾਂ ਕੀਤੀ ਜਾਂਦੀ ਹੈ ਵੀ ਉਦੋਂ ਆਪਾਂ ਘਿਓ ਦੇ ਜਾਂ ਸਰ੍ਹੋਂ ਦੇ ਤੇਲ ਦੇ ਦੀਵੇ ਬਾਲਦੇ ਹਾਂ। ਜਦੋਂ ਉਹ ਦੀਵੇ ਬਾਲਦੇ ਹਾਂ ਤਾਂ ਨਾਲ ਉਹ ਤੇਲ ਬਲਦਾ ਹੈ, ਤਾਂ ਤੇਲ ਬਲਦੇ ਨਾਲ ਵਾਸ਼ਪ ਹੋ ਕੇ ਜਿਹੜਾ ਉਹ ਵਾਤਾਵਰਨ ਨੂੰ ਸ਼ੁੱਧ ਕਰਦਾ ਹੈ। ਉਹਦਾ ਅਸਲ ਮਕਸਦ ਤਾਂ ਦੀਪਮਾਲਾ ਕਰਨ ਦਾ ਇਹ ਹੈ ਵੀ ਵਾਤਾਵਰਨ ਸ਼ੁੱਧ ਹੋਵੇ ਤੇ ਇਹਦੇ ਨਾਲ ਜਿਹੜਾ ਮੈਂ ਜੋ ਸਮੇਂ ਦੀ ਮਤਲਬ ਚੱਕਰ ਵੀ ਬਣਾਇਆ ਹੈ, ਸਾਉਣ ਭਾਦੋਂ ਹਾੜ ਦਾ ਜਿਹੜਾ ਪ੍ਰੋਗਰਾਮ ਬਣਾਇਆ, ਛੇ ਰੁੱਤਾਂ ਦਾ ਪ੍ਰੋਗਰਾਮ ਬਣਾਇਆ, ਵੀ ਉਹਦੇ ਨਾਲ ਵਾਸ਼ਪੀਕਰਨ ਦੇ ਨਾਲ ਜਿਹੜਾ ਉਹ ਬਾਰਿਸ਼ਾਂ ਆਉਂਦੀਆਂ। ਸੋ ਮੈਂ ਤਾਂ ਦਰਸ਼ਕਾਂ ਨੂੰ ਅਪੀਲ ਕਰਦਾ ਵੀ ਪਟਾਕੇ ਦੀ ਥਾਂ ਤੇ ਸਾਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ।
ਹਾਂਜੀ ਸਰ, ਅੱਜ ਕੱਲ੍ਹ ਤੁਹਾਡੀ ਲਾਈਫ ਦੇ ਬਾਰੇ ਗੱਲ ਕਰੀਏ, ਕਿਸ ਤਰ੍ਹਾਂ ਚੱਲ ਰਹੀ ਹੈ?
ਲਾਈਫ ਬਹੁਤ ਵਧੀਆ ਚੱਲ ਰਹੀ ਹੈ ਸਾਡੀ। ਅਸੀਂ ਆਪਦੇ ਜੋ ਵੀ ਸਾਨੂੰ ਸਮਾਜ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਤਾਂ ਅਸੀਂ ਉਹ ਸਮਾਜ ਸੇਵਾ ਕਰ ਰਹੇ ਹਾਂ। ਜਿਸ ਤਰ੍ਹਾਂ ਸਾਡਾ ਮੇਨ ਮਕਸਦ ਤਾਂ ਹੁੰਦਾ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਕਰਨੀ, ਕਿਉਂਕਿ ਕਿਸਾਨਾਂ ਦੀ ਗੱਲ ਤਾਂ ਲਗਭਗ ਬਹੁਤ ਸਾਰੀਆਂ ਜਥੇਬੰਦੀਆਂ ਕਰਦੀਆਂ, ਪਰ ਮਜ਼ਦੂਰਾਂ ਦੀ ਗੱਲ ਬਹੁਤ ਘੱਟ ਜਥੇਬੰਦੀਆਂ ਕਰਦੀਆਂ।
ਹਾਂਜੀ ਹਾਂਜੀ।
ਤਾਂ ਆਜ਼ਾਦ ਕਿਸਾਨ ਮੋਰਚਾ ਦੇ ਸਾਡੇ ਪੰਜਾਬ ਪ੍ਰਧਾਨ ਚੌਧਰੀ ਮਨੋਜ ਕੁਮਾਰ ਗੁਦਾਰਾ ਜੀ, ਜੋ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਦੀ ਆਵਾਜ਼ ਵੀ ਬੁਲੰਦ ਕਰਦੇ ਰਹਿੰਦੇ ਹੈ।
ਤਾਂ ਇੱਥੇ ਗੱਲ ਫਿਰ ਥੋੜ੍ਹੀ ਜਿਹੀ ਹੋਰ ਆਪਾਂ ਕਰ ਦਈਏ, ਕਿਉਂਕਿ ਹੁਣ ਝੋਨੇ ਦਾ ਤੇ ਕਪਾਹ ਦਾ, ਨਰਮੇ ਦਾ ਸੀਜ਼ਨ ਚੱਲ ਰਿਹਾ। ਤਾਂ ਇਹਦੇ ਵਿੱਚ ਸਾਰੀਆਂ ਹੀ ਦਾਣਾ ਮੰਡੀਆਂ, ਭਾਵੇਂ ਉਹ ਅਬੋਹਰ ਦੀ ਹੈ, ਚਾਹੇ ਮਲੋਟ ਦੀ ਹੈ, ਚਾਹੇ ਪੰਜਾਬ ਦੀ ਕੋਈ ਵੀ ਦਾਣਾ ਮੰਡੀ ਹੈ, ਤਾਂ ਕਿਸਾਨਾਂ ਦੀ ਉੱਥੇ ਲੁੱਟ ਖਸੁੱਟ ਹੋ ਰਹੀ ਹੈ। ਤਾਂ ਸਾਰੇ ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਭਲਾਈ, ਕਿਸਾਨਾਂ ਦੇ ਹਿੱਤਾਂ ਵਾਸਤੇ, ਉੱਥੇ ਮਜ਼ਦੂਰ ਜਿਹੜੇ ਕੰਮ ਕਰਦੇ ਆ, ਪੱਲੇਦਾਰ ਆ, ਉਹਨਾਂ ਦੇ ਹਿੱਤ ਦੇਖਣ ਵਾਸਤੇ, ਉਹਨਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਉਹਨਾਂ ਨੂੰ ਉੱਥੇ ਲਾਈਟ ਦਾ ਪ੍ਰਬੰਧ ਹੈ, ਪਾਣੀ ਦਾ ਪ੍ਰਬੰਧ ਹੈ, ਪਖਾਨੇ ਦਾ ਪ੍ਰਬੰਧ ਹੈ, ਉਹਦੇ ਦੇਖਣ ਵਾਸਤੇ ਸੈਕਟਰੀ, ਕਲਰਕ, ਸੁਪਰਵਾਈਜ਼ਰ, ਪ੍ਰਬੰਧਕ, ਵੱਖ-ਵੱਖ ਸੁਸਾਇਟੀਆਂ ਦੇ ਚੇਅਰਮੈਨ ਲਾਏ ਗਏ ਹੈ। ਉਹ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਚਾਹੇ ਉਹ ਨਰਮੇ ਦੇ ਕਪਾਹ ਦੇ ਵਿੱਚੋਂ ਸੱਪ ਕੱਢੇ ਜਾ ਰਹੇ ਹੈ ਜਾਂ ਝੋਨੇ ਦੇ ਵਿੱਚ ਨਮੀ ਦਾ ਨਾਮ ਦੇ ਕੇ ਉਹਦੀ ਕਾਟ ਲਾਈ ਜਾ ਰਹੀ ਹੈ ਤਿੰਨ ਕਿਲੋ ਤੋਂ ਲੈ ਕੇ ਨੌਂ ਕਿਲੋ ਤੱਕ, ਤਾਂ ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਕਿਸਾਨ ਬੜੇ ਮੁਸ਼ਕਲ ਦੇ ਨਾਲ ਜਿਹੜਾ ਉਹ ਆਪਣੀ ਫਸਲ ਪਾਲ ਕੇ ਮੰਡੀ ਦੇ ਵਿੱਚ ਲਿਆਉਂਦਾ ਹੈ, ਤੇ ਜਦੋਂ ਮੰਡੀ ਦੇ ਵਿੱਚ ਲਿਆਉਂਦਾ ਹੈ ਤਾਂ ਉਹਦੇ ਫਿਰ ਉਹ ਇੱਕ ਤਾਂ ਅਸੀਂ ਚਾਹੁੰਦੇ ਉਹਨੂੰ ਐਮ ਐਸ ਪੀ ਉਹਦੇ ਜਿਹੜਾ ਫਸਲ ਨੂੰ ਮਿਲੇ, ਪਰ ਦੂਜੇ ਪਾਸੇ ਜੇ ਐਮ ਐਸ ਪੀ ਦੇ ਵੀ ਦਿੱਤਾ ਜਾਂਦਾ ਹੈ ਤਾਂ ਵਪਾਰੀ ਲੋਕ ਹੈ ਜਿਹੜੇ ਉਹ ਆਪਦਾ ਪੂਲ ਬਣਾ ਕੇ ਕਿਸਾਨਾਂ ਦੀ ਲੁੱਟ ਕਰਦੇ। ਮੈਂ ਇਹ ਬੇਨਤੀ ਕਰਦਾ ਵੀ ਇਹ ਕਿਸਾਨ ਆ ਜਿਹੜੇ, ਇਹ ਚਾਹੇ ਆੜ੍ਹਤੀ ਭਰਾ ਨੇ, ਚਾਹੇ ਵਪਾਰੀ ਭਰਾ ਨੇ, ਉਹਨਾਂ ਵਾਸਤੇ ਸੋਨੇ ਦਾ ਆਂਡਾ ਦੇਣ ਵਾਲੀ ਇੱਕ ਮੁਰਗੀ ਹੈ।
ਹਾਂਜੀ
ਅਬੋਹਰ ਦੇ ਵਿੱਚ ਘੱਟੋ ਘੱਟ ਸੌ ਫੈਕਟਰੀਆਂ ਨਰਮੇ ਕਪਾਹ ਦੀਆਂ ਸੀਗੀਆਂ ਜਿਹੜੀਆਂ ਧਾਗਾ ਵੀ ਬਣਾਉਂਦੀਆਂ ਸੀ, ਬਨੌਲਾ ਵੀ ਕੱਢਦੇ ਸੀ, ਤਾਂ ਹੋਰ ਵੀ ਉਹਨਾਂ ਦਾ ਜਿਹੜਾ ਵਪਾਰ ਜਿਹੜਾ ਚੱਲਦਾ ਸੀ ਉਹ ਅਮਰੀਕਾ ਤੱਕ ਜਾਂਦਾ ਸੀ, ਤਾਂ ਉਹ ਬੰਦ ਹੋ ਗਿਆ। ਕਾਰਨ ਇਹ ਵੀ ਨਕਲੀ ਬੀਜ ਆਏ, ਨਕਲੀ ਖਾਦਾਂ ਆਈਆਂ, ਕਿਸਾਨ ਬਰਬਾਦ ਹੋ ਗਿਆ, ਨਰਮੇ ਦੀ ਫਸਲ ਹੀ ਹੁਣੋਂ ਹਟ ਗਈ ਤੇ ਸਾਰੀਆਂ ਫੈਕਟਰੀਆਂ ਜਿਹੜੀਆਂ ਉਹ ਬੰਦ ਹੋ ਗਈਆਂ। ਤਾਂ ਮੈਂ ਇਹੀ ਬੇਨਤੀ ਕਰਦਾ ਵੀ ਕਿਸਾਨਾਂ ਨੂੰ ਲੁੱਟਿਆ ਨਾ ਜਾਵੇ, ਮਜ਼ਦੂਰਾਂ ਨੂੰ ਲੁੱਟਿਆ ਨਾ ਜਾਵੇ।
ਹਾਂਜੀ, ਪ੍ਰਧਾਨ ਜੀ ਨੇ ਦੱਸਿਆ ਜਿਵੇਂ ਕਿ ਕਿਸਾਨੀ ਜਿਹੜੇ ਹੈਗਾ ਉਹ ਬਹੁਤ ਹੀ ਸਥਿਤੀ ਹੈ ਨਾਜ਼ੁਕ ਆ, ਕਿਉਂਕਿ ਪਹਿਲਾਂ ਹੀ ਪੰਜਾਬ ਨੂੰ ਕਾਫੀ ਮਾਰਾਂ ਝੱਲੀਆਂ, ਕਦੇ ਨਕਲੀ ਬੀਜ, ਰੇਹ ਸਪਰੇ, ਕਦੇ ਨਰਮਿਆਂ ਨੂੰ ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਹੜ੍ਹ ਆਏ ਆ ਹੁਣੇ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਕਾਫੀ ਜਾਨੀ ਤੇ ਮਾਲੀ ਨੁਕਸਾਨ ਹੋਇਆ। ਔਰ ਇੱਕ ਪ੍ਰਧਾਨ ਜੀ ਨੇ ਬਹੁਤ ਚੰਗੀ ਗੱਲ ਦੱਸੀ ਹੈ ਵੀ ਜਿਹੜਾ ਆਜ਼ਾਦ ਕਿਸਾਨ ਮੋਰਚਾ ਉਹ ਕਿਸਾਨੀ ਦੇ ਨਾਲ ਨਾਲ ਮਜ਼ਦੂਰਾਂ ਨੂੰ ਹੀ ਆਵਾਜ਼ ਬੁਲੰਦ ਕਰਦਾ। ਇਹ ਪਹਿਲੀ ਜਥੇਬੰਦੀ ਮੈਨੂੰ ਲੱਗਦੀ ਹੈ ਜਿਹੜੀ ਮਜ਼ਦੂਰਾਂ ਦੀ ਸਪੋਰਟ ਕਰ ਰਹੀ ਹੈ, ਬਾਕੀ ਬਹੁਤ ਘੱਟ ਕਰਦੀ ਕਰਦੀ ਸਭ ਨਹੀਂ, ਪਰ ਜਿਹੜੀ ਪਹਿਲੀ ਜਥੇਬੰਦੀ ਆਜ਼ਾਦ ਕਿਸਾਨ ਮੋਰਚਾ ਦੀ ਉਹ ਮਜ਼ਦੂਰਾਂ ਦੀ ਸਪੋਰਟ ਕਰਦੀ ਹੈ। ਬਹੁਤ ਚੰਗੀ ਗੱਲ ਹੈ ਸਰ ਜਿਹੜਾ ਤੁਸੀਂ ਕਰਦੇ ਹੋ। ਔਰ ਸਰ ਜੇ ਪਿਛਲੀ ਵਾਰ ਵੀ ਆਪਾਂ ਗੱਲ ਕੀਤੀ ਸੀ ਇੰਟਰਵਿਊ ਦੇ ਵਿੱਚ, ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ, ਆਮ ਵਰਗ ਦੇ ਲੋਕਾਂ ਦੀ ਕੀ ਸਥਿਤੀ ਆ ਔਰ ਜਿਹੜਾ ਡਾਕਟਰ ਭੀਮ ਰਾਓ ਦਾ ਸੰਦੇਸ਼ ਆ, ਔਰ ਇਹ ਤੁਸੀਂ ਆਪਣੇ ਦਰਸ਼ਕਾਂ ਨੂੰ ਦੇਣਾ ਚਾਹੋਗੇ ਕੀ?
ਬਾਬਾ ਸਾਹਿਬ ਭੀਮ ਰਾਓ ਨੇ ਸਾਨੂੰ ਇੱਕ ਸੰਦੇਸ਼ ਦਿੱਤਾ ਸੀਗਾ ਵੀ ਤੁਸੀਂ ਪੜ੍ਹੋ ਲਿਖੋ, ਜੁੜੋ ਤੇ ਸੰਘਰਸ਼ ਕਰੋ।
ਬਾਬਾ ਸਾਹਿਬ ਨੇ ਸੰਵਿਧਾਨ ਦੇ ਰਾਹੀਂ ਆਰਟੀਕਲ ਤਿੰਨ ਸੌ ਚਾਲੀ, ਤਿੰਨ ਸੌ ਇਕਤਾਲੀ ਤੇ ਤਿੰਨ ਸੌ ਬਿਆਲੀ ਤਹਿਤ ਐਸਸੀ, ਐਸਟੀ ਤੇ ਓਬੀਸੀ ਵਰਗ ਨੂੰ ਊਚ ਨੀਚ ਤੋਂ ਉੱਪਰ ਉੱਠ ਕੇ ਭੇਦਭਾਵ ਤੋਂ ਦੂਰ ਕਰਨ ਦੇ ਲਈ ਪ੍ਰਾਵਧਾਨ ਕੀਤਾ, ਪਰ ਉਹਨਾਂ ਦੀ ਪਾਲਣਾ ਜਿਹੜੀ ਹੈ ਉਹ ਅੱਜ ਵੀ ਨਹੀਂ ਕੀਤੀ ਜਾ ਰਹੀ, ਚਾਹੇ ਉਹ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ, ਚਾਹੇ ਜਨਤਾ ਦਲ ਦੀ ਸਰਕਾਰ ਰਹੀ ਤੇ ਚਾਹੇ ਹੁਣ ਬੀਜੇਪੀ ਦੀ ਸਰਕਾਰ ਹੈ। ਬਾਬਾ ਸਾਹਿਬ ਦੇ ਸੰਦੇਸ਼ ਨੂੰ ਲੈਂਦਿਆਂ ਬਹੁਤ ਸਾਰੇ ਲੋਕ ਪੜ੍ਹ ਲਿਖ ਕੇ ਆਈਏਐਸ, ਆਈਪੀਐਸ ਅਫੀਸਰ ਬਣੇ ਹੈ, ਪਰ ਮਨੂਵਾਦੀ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਅੱਜ ਵੀ ਉਹੀ ਹੈ। ਆਪਾਂ ਹਰਿਆਣੇ ਦੇ ਵਿੱਚ ਵਾਈ ਪੂਰਨ ਆਈਪੀਐਸ ਜਿਹੜੇ ਕਿ ਪਿਛਲੇ ਦਿਨੀ ਸੁਸਾਈਡ ਕਰ ਗਏ ਹੈ, ਕਿਉਂਕਿ ਜੋ ਉਹਨਾਂ ਦੀ ਪਤਨੀ ਵੀ ਆਈਏਐਸ ਅਫੀਸਰ ਨੇ, ਉਹਨਾਂ ਦੀ ਸਟੇਟਮੈਂਟ ਹੈ ਕਿ ਉਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ ਔਰ ਉਹਨਾਂ ਦੇ ਸਾਲਾ ਸਾਹਿਬ ਅਮਿਤ ਰਤਨ ਜੀ ਬਠਿੰਡਾ ਦਿਹਾਤੀ ਤੋਂ ਐਮਐਲਏ ਨੇ। ਹੁਣ ਤੁਸੀਂ ਹਿਸਾਬ ਲਾਓ, ਇੰਨੇ ਵੱਡੇ ਰੈਂਕ ਤੇ ਔਰ ਇੰਨੇ ਵੱਡੇ ਪਰਿਵਾਰ ਦੇ ਸੰਬੰਧਿਤ ਹੋਣ ਦੇ ਬਾਵਜੂਦ ਵੀ ਅਨੁਸੂਚਿਤ ਜਾਤੀ ਦੇ ਇੱਕ ਆਈਪੀਐਸ ਅਫੀਸਰ ਦੇ ਨਾਲ ਪਤਾ ਨਹੀਂ ਕਿੰਨਾ ਕੁ ਭੇਦਭਾਵ ਕੀਤਾ ਗਿਆ ਹੈ, ਤਾਂ ਉਹਨਾਂ ਨੂੰ ਆਪਣਾ ਜਿਹੜਾ ਉਹ ਸੁਸਾਈਡ ਕਰਨਾ ਪਿਆ। ਜੇ ਐਡੇ ਵੱਡੇ ਅਹੁਦੇਦਾਰਾਂ ਦੇ ਨੂੰ ਜਾਤੀ ਤੌਰ ਤੇ ਪ੍ਰਤਾੜਿਤ ਕੀਤਾ ਜਾ ਰਿਹਾ ਹੈ ਤਾਂ ਆਮ ਲੋਕਾਂ ਦਾ ਸਾਡੇ ਕੀ ਹਾਲ ਹੁੰਦਾ ਹੋਵੇਗਾ?
ਬਿਲਕੁਲ
ਇਹ ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ।
ਚਿੰਤਾ।
ਤਾਂ ਅੱਜ ਵੀ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਸੋਚ ਸੀ, ਉਹ ਮੈਨੂੰ ਨਹੀਂ ਲੱਗਦਾ ਕਿ ਕਿਤੇ ਜਾ ਕੇ ਪੂਰੀ ਹੋ ਰਹੀ ਹੈ।
ਔਰ ਸਰ, ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਦੇਸ਼ ਦਿੱਤਾ ਸੀਗਾ ਬੱਚਿਆਂ ਨੂੰ ਪੜ੍ਹਾਈ ਸੰਬੰਧੀ, ਇਹ ਕੀ ਕਹੋਗੇ ਜੀ, ਦੱਸੋ।
ਦੇਖੋ, ਸਰਕਾਰ ਨੇ ਇੱਕ, ਸ਼ਾਇਦ ਉਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਜਿਨ੍ਹਾਂ ਨੇ ਆਰਟੀਆਈ ਸਿੱਖਿਆ ਦਾ ਅਧਿਕਾਰ ਲੈ ਕੇ ਆਂਦਾ। ਤਾਂ ਸਿੱਖਿਆ ਦੇ ਅਧਿਕਾਰ ਦੇ ਵਿੱਚ ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚੇ ਨੂੰ ਪੜ੍ਹਾਉਣਾ ਲਾਜ਼ਮੀ ਕਰ ਦਿੱਤਾ ਗਿਆ ਔਰ ਪ੍ਰਾਵਧਾਨ ਇਹ ਕੀਤਾ ਗਿਆ ਬੱਚਾ ਸਕੂਲ ਆਵੇ ਭਾਵੇਂ ਨਾ ਆਵੇ, ਉਹਦੀ ਗੈਰ ਹਾਜ਼ਰੀ ਨਹੀਂ ਲਾਉਣੀ ਤੇ ਉਹਨੂੰ ਪਾਸ ਵੀ ਜ਼ਰੂਰ ਕਰਨਾ ਹੈ। ਤਾਂ ਇੱਥੇ ਕੀ ਹੋਇਆ, ਇਸ ਦਾ ਸਾਨੂੰ ਨੁਕਸਾਨ ਕੀ ਹੋਇਆ ਸਾਡੇ, ਖਾਸ ਕਰਕੇ ਚਾਹੇ ਉਹ ਜਨਰਲ ਵਰਗ ਦੇ, ਮੈਂ ਕਹਿੰਦਾ ਕਮਜ਼ੋਰ ਪਰਿਵਾਰਾਂ ਦੇ ਬੱਚੇ ਹੈ ਜਾਂ ਐਸਸੀ ਐਸਟੀ ਦੇ ਜਾਂ ਓਬੀਸੀ ਦੇ ਬੱਚੇ, ਉਹਨਾਂ ਨੂੰ ਨੁਕਸਾਨ ਕੀ ਹੋਇਆ? ਮਾਪਿਆਂ ਦੀ ਥਿਊਰੀ ਇਹ ਹੋਈ ਵੀ ਸਾਡੇ ਬੱਚੇ ਨੇ ਪਾਸ ਤਾਂ ਹੋ ਹੀ ਜਾਣਾ ਤੇ ਅਸੀਂ ਸਕੂਲ ਭੇਜੀਏ ਨਾ ਭੇਜੀਏ, ਤੇ ਪੜ੍ਹੇ ਨਾ ਬੱਚਾ ਨਾ ਪੜ੍ਹੇ ਵੀ ਅੱਠਵੀਂ ਦਸਵੀਂ ਚੌਦ੍ਹਵੀਂ ਤੱਕ ਤਾਂ ਚੌਦਾਂ ਸਾਲ ਤੱਕ ਤਾਂ ਇਹਨੂੰ ਪਾਸ ਕਰ ਹੀ ਦੇਣਾ। ਪਰ ਉਹਦੇ ਵਿੱਚ ਕੀ ਹੋਇਆ, ਮਾਪਿਆਂ ਨੂੰ ਇਹ ਇਸ ਗੱਲ ਦਾ ਨਹੀਂ ਪਤਾ ਸੀਗਾ ਵੀ ਉਹ ਪਾਸ ਕਿਸ ਤਰੀਕੇ ਨਾਲ ਹੁੰਦਾ ਹੈ। ਉਹਨੂੰ ਪਾਸ ਇਸ ਤਰ੍ਹਾਂ ਕੀਤਾ ਜਾਂਦਾ ਸੀ ਵੀ ਬੱਚਾ ਪੜ੍ਹਨ ਲਿਖਣ ਵਿੱਚ ਕਮਜ਼ੋਰ ਹੈ, ਪਰ ਇਹਨੂੰ ਰਾਈਟ ਟੂ ਐਜੂਕੇਸ਼ਨ ਦੇ ਤਹਿਤ, ਸਿੱਖਿਆ ਦੇ ਅਧਿਕਾਰ ਤਹਿਤ ਅਗਲੀ ਕਲਾਸ ਕੀਤਾ ਵਿੱਚ ਕੀਤਾ ਜਾਂਦਾ, ਨਾ ਕਿ ਉਹਨੂੰ ਪਾਸ ਕੀਤਾ ਜਾਂਦਾ। ਪਾਸ ਨਹੀਂ ਉਹਨੂੰ ਕੀਤਾ ਜਾਂਦਾ, ਸਿਰਫ ਉਹਦੀ ਕਲਾਸ ਵਧਾਈ ਜਾਂਦੀ ਸੀ। ਸਰਕਾਰ ਨੇ ਇਹ ਨਿਯਮ ਤਾਂ ਬਣਾਇਆ ਵੀ ਬੱਚਾ ਚਲੋ ਛੇ ਛੇ ਸਾਲ ਤੱਕ ਦਾ ਨਹੀਂ ਪੜ੍ਹਨ ਲੱਗਾ ਤਾਂ ਹੋ ਸਕਦਾ ਸੱਤ ਸਾਲ ਦਾ ਹੋ ਕੇ ਪੜ੍ਹਨ ਲੱਗ ਜੇ, ਹੋ ਸਕਦਾ ਅੱਠ ਸਾਲ ਦਾ ਤੱਕ ਦਾ ਹੋ ਕੇ ਪੜ੍ਹਨ ਲੱਗ ਸਕੇ। ਤਾਂ ਸਰਕਾਰ ਦਾ ਤਾਂ ਮਕਸਦ ਇਹ ਸੀ ਵੀ ਬੱਚੇ ਨੂੰ ਕਿਸੇ ਨਾ ਕਿਸੇ ਤਰੀਕੇ ਸਕੂਲ ਨਾਲ ਜੋੜਿਆ ਜਾਵੇ, ਸਿੱਖਿਆ ਦੇ ਨਾਲ ਜੋੜਿਆ ਜਾਵੇ, ਬੱਚਾ ਪੜ੍ਹ ਲਿਖ ਸਕੇ। ਪਰ ਬੱਚਿਆਂ ਦੀ ਵੀ ਤਰਾਸਦੀ ਰਹੀ ਤੇ ਮਾਪਿਆਂ ਦੀ ਵੀ ਇਹੀ ਮਨਸ਼ਾ ਰਹੀ ਵੀ ਬੱਚਾ ਪਾਸ ਤਾਂ ਹੋ ਹੀ ਜਾਣਾ। ਪਰ ਉਹ ਜਦੋਂ ਅਸੀਂ ਬੱਚਾ ਦਸਵੀਂ ਕਰਦਾ ਹੈ ਕੰਪੀਟੀਸ਼ਨ ਦੇ ਵਿੱਚ ਉਹ ਜਾਂਦਾ ਹੈ ਤਾਂ ਉੱਥੇ ਉਹ ਬੱਚਾ ਬੁਰੀ ਤਰ੍ਹਾਂ ਜਿਹੜਾ ਉਹ ਫੇਲ ਹੁੰਦਾ ਹੈ। ਤੇ ਉਸ ਤੋਂ ਬਾਅਦ ਜਿਹੜੇ ਨੌਕਰੀ ਵਾਸਤੇ ਆਪਾਂ ਬਹੁਤ ਸਾਰੇ ਲੋਕ ਕਹਿੰਦੇ ਜਿਹੜਾ ਸਾਡਾ ਬੱਚਾ ਇੰਨਾ ਪੜ੍ਹ ਗਿਆ ਪਰ ਉਹਨੂੰ ਨੌਕਰੀ ਦੇ ਵਿੱਚ ਉਹਦਾ ਨਹੀਂ ਆ ਰਿਹਾ, ਕਿਉਂਕਿ ਹੁਣ ਜੋ ਵੀ ਨੌਕਰੀ ਮਿਲਣੀ ਹੈ ਉਹ ਸਿਫਾਰਿਸ਼ ਤੇ ਨਹੀਂ ਬਲਕਿ ਮੈਰਿਟ ਦੇ ਆਧਾਰ ਤੇ ਬਣ ਮਿਲਦੀ ਹੈ। ਤਾਂ ਬੱਚਾ ਜਦੋਂ ਕੰਪੀਟੀਸ਼ਨ ਦਿੰਦਾ ਬੈਂਕ ਦਾ ਜਾਂ ਪਟਵਾਰੀ ਦਾ ਜਾਂ ਕਿਸੇ ਹੋਰ ਵੀ ਸਰਕਾਰੀ ਨੌਕਰੀ ਦਾ, ਉੱਥੇ ਬੱਚਾ ਉਹ ਕੰਪੀਟੀਸ਼ਨ ਪਾਸ ਨਹੀਂ ਕਰ ਸਕਦਾ। ਸੋ ਇਹ ਨੁਕਸਾਨ ਹੈ। ਉਹਦਾ ਫਾਇਦਾ ਤਾਂ ਇਹ ਹੈ ਵੀ ਬੱਚਾ ਪੜ੍ਹਾਈ ਨਾਲ ਜੁੜਿਆ ਰਹੇ, ਪਰ ਨੁਕਸਾਨ ਹੈ ਬੱਚਾ ਇਹੀ ਸੋਚਦਾ ਮੈਂ ਪਾਸ ਤਾਂ ਹੋ ਹੀ ਜਾਣਾ।
ਹਾਂਜੀ ਸਰ, ਡਾਕਟਰ ਭੀਮ ਰਾਓ ਅੰਬੇਦਕਰ ਦਾ ਇੱਕ ਛੋਟੀ ਜਿਹੀ ਲਾਈਨ ਮੈਨੂੰ ਯਾਦ ਆ, ਬਹੁਤ ਚੰਗਾ ਸੰਦੇਸ਼ ਦਿੱਤਾ ਉਹਨਾਂ ਨੇ। ਜਿਹੜੇ ਆਮ ਵਰਗ ਦੇ ਲੋਕ ਨੇ ਉਹਨਾਂ ਨੂੰ ਇਹੀ ਕਿਹਾ ਸੀ ਉਹਨਾਂ ਨੇ ਵੀ ਇੱਕ ਰੋਟੀ ਦੀ ਥਾਂ ਤੇ ਅੱਧੀ ਰੋਟੀ ਖਾ ਲਓ, ਪਰ ਆਪਦੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਕਿਉਂਕਿ ਜੇ ਬੱਚੇ ਪੜ੍ਹਨਗੇ, ਕਿਉਂਕਿ ਉਹਨਾਂ ਦਾ ਜਿਹੜੀ ਪ੍ਰਾਪਰਟੀ ਹੈ ਮੇਨ ਜਿਹੜਾ ਹੈ ਸਭ ਕੁਝ ਬੱਚੇ ਨੇ। ਜੇ ਬੱਚੇ ਪੜ੍ਹ ਲਿਖਣਗੇ, ਕੱਲ੍ਹ ਨੂੰ ਅਫਸਰ ਬਣਨਗੇ ਤੇ ਉਹ ਸਾਰਾ ਕੁਝ ਬਣਾ ਦੇਣਗੇ ਜੀ। ਜੇ ਆਪਾਂ ਪੈਸੇ ਜੋੜਾਂਗੇ ਤਾਂ ਉਹ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ। ਔਰ ਕਿਤੇ ਨਾ ਕਿਤੇ ਤੁਹਾਨੂੰ ਦੇ ਵੇਖਣ ਨੂੰ ਮਿਲਦਾ ਬਾਲ ਮਜ਼ਦੂਰੀ, ਲੋਕ ਪੈਸਿਆਂ ਦੇ ਲਾਲਚ ਕਾਰਨ ਬ- ਬੱਚਿਆਂ ਨੂੰ ਬਾਲ ਮਜ਼ਦੂਰੀ ਕਰਾਉਂਦੇ ਆ, ਪਰ ਬੱਚਿਆਂ ਨੂੰ ਅ, ਅ, ਸਾਰੇ ਪੇਰੈਂਟਸ ਜ਼ਰੂਰ ਪੜ੍ਹਨ ਲਈ ਭੇਜਣ। ਔਰ ਸਰ ਗੱਲ ਕਰੀਏ ਜੀ ਅੱਜ ਕੱਲ੍ਹ ਜਿਹੜਾ ਤੁਹਾਡਾ ਸਮਾਜ ਸੇਵੀ ਦਾ, ਤੁਸੀਂ ਕਦੋਂ ਤੋਂ ਜੁੜੇ ਹੋ ਔਰ ਕਿਸ ਤਰ੍ਹਾਂ ਜੁੜੇ ਹੋ ਔਰ ਅੱਜ ਤੱਕ ਜਿਹੜੀ ਕਿਸ ਤਰ੍ਹਾਂ ਦਾ ਤੁਹਾਨੂੰ ਅਚੀਵਮੈਂਟ ਹੋਈ?
ਸਮਾਜ ਸੇਵਾ ਤੋਂ ਬਚਪਨ ਤੋਂ ਹੀ ਸ਼ੌਂਕ ਸੀ ਵੈਸੇ ਤਾਂ। ਸਾਡਾ ਪਰਿਵਾਰ ਜਿਹੜਾ ਹੈ, ਮੇਰੇ ਦਾਦੀ ਜੀ ਤੋਂ ਲੈ ਕੇ ਮੇਰੇ ਚਾਚਾ ਜੀ, ਮੇਰੇ ਪਿਤਾ ਜੀ ਔਰ ਸਾਡਾ ਸਾਰਾ ਪਰਿਵਾਰ ਹੀ, ਮੇਰੇ ਮਾਮਾ ਜੀ ਧਰਮਪਾਲ ਜੀ ਵੀ ਸੇਵਾ ਕਰਦੇ ਆ ਰਹੇ ਹੈ। ਤਾਂ ਸਾਡਾ ਸਾਰਾ ਪਰਿਵਾਰ ਹੀ ਮਤਲਬ ਸੇਵਾ ਦੇ ਤੌਰ ਤੇ ਜੁੜਿਆ ਹੋਇਆ ਹੈ। ਚਾਹੇ ਉਹ ਕਿਸੇ ਤਰ੍ਹਾਂ ਦੀ ਸਹਾਇਤਾ ਸਾਡੇ ਪਿਤਾ ਜੀ ਵੱਲੋਂ ਵੀ ਕੀਤੀ ਜਾਂਦੀ ਰਹੀ, ਗਰੀਬ ਬੱਚਿਆਂ ਦੀ ਸ਼ਾਦੀ ਵੀ ਉਹਨਾਂ ਵੱਲੋਂ ਕੋਈ ਨਾ ਕੋਈ ਮਤਲਬ ਸਹਾਇਤਾ ਦਿੱਤੀ ਜਾਂਦੀ ਸੀ। ਤਾਂ ਇਸ ਤਰ੍ਹਾਂ ਸਾਡਾ ਪਰਿਵਾਰ ਤਾਂ ਪਹਿਲਾਂ ਤੋਂ ਹੀ ਜੁੜਿਆ ਹੋਇਆ ਸੀ। ਤਾਂ ਮੇਰਾ ਤਾਂ ਜਿਹੜਾ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਆਇਆ, ਸਾਦਿਕ ਦੇ ਵਿੱਚ ਇੱਕ ਸੰਮੇਲਨ ਹੋਇਆ ਸੀ ਪ੍ਰਜਾਪਤੀ ਸਮਾਜ ਦਾ ਦੋ ਹਜ਼ਾਰ ਸ਼ਾਇਦ ਚੌਦਾਂ 'ਚ। ਤਾਂ ਮੈਂ ਉਹ ਪਹਿਲਾ ਸੰਮੇਲਨ ਮਤਲਬ ਸ਼ਾਮਲ ਹੋਇਆ, ਦੇਖ ਕੇ ਆਇਆ, ਤਾਂ ਮੈਨੂੰ ਵੀ ਉੱਥੋਂ ਚੇਟਕ ਲੱਗੀ, ਮੈਨੂੰ ਵੀ ਆਪਣੇ ਸਮਾਜ ਦੇ ਲਈ ਕੁਝ ਨਾ ਕੁਝ ਕਰਨਾ ਚਾਹੀਦਾ। ਤਾਂ ਉਸ ਤੋਂ ਬਾਅਦ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਤਾਂ ਉਸ ਤੋਂ ਬਾਅਦ ਜੋ ਵੀ ਸਾਡੇ ਸਮਾਜ ਨੂੰ ਜਾਂ ਓ ਬੀ ਸੀ ਸਮਾਜ ਨੂੰ ਜਾਂ ਐਸ ਸੀ ਐਸ ਟੀ ਸਮਾਜ ਨੂੰ, ਉਸ ਤੋਂ ਬਾਅਦ ਮੈਂ ਕਿਸਾਨੀ ਨਾਲ ਜੁੜ ਗਿਆ। ਕਿਸਾਨਾਂ ਦੇ ਮੁੱਦਿਆਂ ਤੇ ਵੀ ਜੋ ਕਿਸਾਨਾਂ ਨਾਲ ਕੋਈ ਧੱਕਾ ਹੁੰਦਾ ਹੈ ਜਾਂ ਮਜ਼ਦੂਰਾਂ ਨਾਲ ਕੋਈ ਧੱਕਾ ਹੁੰਦਾ ਹੈ, ਤੇ ਮਜ਼ਦੂਰਾਂ ਦੇ ਰਾਈਟ ਮੈਂ ਆਰ ਟੀ ਆਈ ਰਾਹੀਂ ਪ੍ਰਾਪਤ ਕਰਕੇ ਇੱਕ ਬਹੁਤ ਸਾਰੇ ਰੂਲ ਉਹਨਾਂ ਨੂੰ ਦੱਸ ਰਿਹਾ। ਤੇ ਜਿਵੇਂ ਲੇਬਰ ਕਾਰਡ ਬਣਦਾ ਹੈ ਤਾਂ ਉਹਦੇ ਉਹਦੇ ਵਿੱਚ ਕੀ ਕੀ ਉਹਨਾਂ ਨੂੰ ਨਫਾ ਹੈ, ਕੀ ਮਿਲਦਾ ਹੈ, ਉਹ ਸਾਰਾ ਅਖਬਾਰਾਂ ਦੇ ਵਿੱਚ ਵੀ ਮੈਂ ਆਪਦੇ ਛਾਪ ਚੁੱਕਿਆ ਤੇ ਮੀਡੀਆ ਰਾਹੀਂ ਮੈਂ ਦੱਸਦਾ ਰਹਿੰਦਾ। ਤਾਂ ਉਹ ਵੀ ਉਹ ਹੋਰ ਵੀ ਮੇਰੇ ਤੋਂ ਜਿਹੜੀ ਸਹਾਇਤਾ ਲੋਕ ਚਾਹੁੰਦੇ ਮੈਂ ਉਹ ਕਰ ਵੀ ਸਕਦਾ ਉਹਨਾਂ ਦੀ।
ਔਰ ਸਰ ਲਾਸਟ ਤੇ ਆਪਣੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦਰਸ਼ਕਾਂ ਨੂੰ ਮੈਂ ਬਸ ਸਾਰੇ ਸੰਦੇਸ਼ ਹੀ ਸੀ ਆਪਣੇ ਵੈਸੇ ਤਾਂ, ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਮਿਲ ਜੁਲ ਕੇ ਰਹਿਣਾ ਚਾਹੀਦਾ ਸਾਨੂੰ ਤੇ ਕਿਸੇ ਗਰੀਬ ਗੁਰਬੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਤੇ ਵਧੀਆ ਜਿਹੜੇ ਹੁਣ ਸਾਡੇ ਤਿਉਹਾਰ ਹੈ ਉਹਨਾਂ ਦੇ ਵਿੱਚ ਜਿਹੜੀ ਅੱਜ ਕੱਲ੍ਹ ਇੱਕ ਹੁਣ ਮੈਂ ਕੀ ਕਹਾਂ ਵੀ ਉਹ ਹਰੇਕ ਜਿਹੜਾ ਧਰਮ ਦੇ ਰਾਜਨੀਤੀ ਵਾੜੀ ਜਾ ਰਹੀ ਹੈ, ਕਿਉਂਕਿ ਧਰਮ ਅਹ, ਧਰਮ ਕਦੇ ਵੀ ਨਹੀਂ ਕਹਿੰਦਾ ਵੀ ਤੁਸੀਂ ਲੜੋ ਆਪਸ ਦੇ ਵਿੱਚ, ਉਹ ਸਾਂਝੀ ਵਾਰਤਾ ਇਸ ਦੇਸ਼ ਦਿੰਦੇ ਹੈ।
ਹਾਂਜੀ।
ਪਰ ਧਰਮਾਂ ਨੂੰ ਵੀ ਅੱਜ ਕੱਲ੍ਹ ਧਰਮ ਸੌਰੀ ਤਿਉਹਾਰਾਂ ਨੂੰ ਵੀ ਅੱਜ ਕੱਲ੍ਹ ਧਰਮਾਂ ਦੇ ਨਾਲ ਜੋੜਿਆ ਜਾ ਰਿਹਾ ਹੈ। ਉਹ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਰਾਜਨੀਤਿਕ ਜਿਹੜੀਆਂ ਪਾਰਟੀਆਂ ਹੈ, ਉਹਨਾਂ ਦਾ ਏਜੰਡਾ ਹੀ ਇਹ ਬਣ ਗਿਆ ਕਿ ਕਿਸੇ ਨਾ ਕਿਸੇ ਧਰਮ ਤਰ੍ਹਾਂ ਤਿਉਹਾਰਾਂ ਦੇ ਵਿੱਚ ਧਰਮ ਦੀ ਰਾਜਨੀਤੀ ਸ਼ਾਮਿਲ ਕੀਤੀ ਜਾਵੇ ਤੇ ਲੋਕਾਂ ਨੂੰ ਅਹ, ਧਰਮ ਦੇ ਨਾਂ ਤੇ ਆਪਣੇ ਨਾਲ ਜੋੜਿਆ ਜਾਵੇ। ਸੋ ਇਹ ਬਹੁਤ ਹੀ ਮਤਲਬ ਚਿੰਤਾ ਦਾ ਵਿਸ਼ਾ ਬਣ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਨਹੀਂ ਹੋਣਾ ਚਾਹੀਦਾ।
ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦੇਣ ਲਈ, ਔਰ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰੋ ਔਰ ਧੰਨਵਾਦ।
ਜੈ ਜਵਾਨ ਜੈ ਕਿਸਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।